ਬਹੁਤ ਹੀ ਸਤਿਕਾਰਯੋਗ ਸਰੋਤਿਓ ਅਤੇ ਕਦਰਦਾਨੋ, ਮੈਂ Manjit Kaur ਗਿੱਲ janda ਆਪਣੀ ਅੱਜ ਦੀ ਰਚਨਾ ਲੈ ਕੇ ਹਾਜ਼ਰ ਹਾਂ ਜੀ। ਆਪ ਨੇ ਰਚਨਾ ਸੁਣ ਕੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮੇਰੀ ਰਚਨਾ ਹੈ ਦਿਲ ਦੇ ਖੋਟੇ ਮੂੰਹ ਦੇ ਮਿੱਠੇ। ਇੱਕ ਥੈਲੀ ਦੇ ਚੱਟੇ ਵੱਟੇ, ਦਿਲ ਦੇ ਖੋਟੇ ਮੂੰਹ ਦੇ ਮਿੱਠੇ। ਸਾਰਾ ਦਿਨ ਜੋ ਪੂਛ ਦਬਾਉਂਦੇ, ਉਹੀ ਰਾਹ ਵਿੱਚ ਸੁੱਟਦੇ ਵੱਟੇ। ਬਗਲੇ ਭਗਤ ਬਣੇ ਰਹਿੰਦੇ, ਪਾਉਣ ਹਮੇਸ਼ਾ ਕੱਪੜੇ ਚਿੱਟੇ। ਝੂਠੀ ਹਮਦਰਦੀ ਫਿਰਨ ਜਗਾਉਂਦੇ, ਅੰਦਰੋਂ ਹਰ ਇੱਕ ਨਾਲੋਂ ਟੁੱਟੇ। ਹਰ ਇੱਕ ਨੂੰ ਉਹ ਕੁੰਡੀ ਲਾਉਂਦੇ, ਤਾਂਹੀਓਂ ਪਏ ਨੇ ਝੋਟੇ ਵਾਂਗ ਫਿੱਟੇ। ਇਹੋ ਜਿਹੇ ਲੋਕਾਂ ਦੇ ਅੰਦਰ ਖਾਤੇ ਪਤਾ ਨਹੀਂ ਕਿੰਨੇ ਕੁ ਲੁੱਟੇ। ਮੌਕਾ ਵੇਖ ਕੇ ਗਾਲੇ ਕਰਦੇ, ਪਤਾ ਨਹੀਂ ਕਿਸ 'ਤੇ ਚਿੱਕੜ ਸੁੱਟੇ। ਪਿਆਰ ਦੇ ਝਾਂਸੇ ਵਿੱਚ ਲੈ ਕੇ ਅੰਦਰ ਖਾਤੇ ਕਬਰਾਂ ਪੁੱਟੇ। ਹਰ ਇੱਕ ਦੇ ਮੂੰਹ 'ਤੇ ਰਹਿੰਦੇ ਸਿਫਤਾਂ ਦੇ ਪੁਲ ਬੰਨ੍ਹਦੇ, ਪਿੱਠ ਘੇਰੀ ਤਾਂ ਸਿੱਧੇ ਪੁੱਠੇ ਤਾਣੇ ਤਣਦੇ। ਜਿੰਨਾ ਮਰਜ਼ੀ ਪਿਆਰੋ ਤੇ ਪੁਚਕਾਰੋ, ਕਦੇ ਨਾ ਆਪਣੇ ਬਣਦੇ। ਲੋੜ ਪਈ ਤੇ ਸਾਥ ਛੱਡ ਜਾਂਦੇ, ਕਦੇ ਨਾ ਸੀਨਾ ਤਣਦੇ। ਗਿੱਲ janda ਆਖੇ, ਇਹੋ ਜਿਹੇ ਲੋਕਾਂ ਤੋਂ ਬਚ ਕੇ ਰਹਿਣਾ, ਕਦੇ ਭਰੋਸਾ ਨਾ ਕਰਨਾ, ਗਲਤੀ ਨਾਲ ਨਾ ਮੰਨਣਾ ਕਹਿਣਾ। ਗਿੱਲ janda ਆਖੇ, ਇਹੋ ਜਿਹੇ ਲੋਕਾਂ ਤੋਂ ਬਚ ਕੇ ਰਹਿਣਾ, ਕਦੇ ਭਰੋਸਾ ਨਾ ਕਰਨਾ, ਗਲਤੀ ਨਾਲ ਨਾ ਮੰਨਣਾ ਕਹਿਣਾ। ਬਹੁਤ ਬਹੁਤ ਧੰਨਵਾਦ ਜੀ।